ਅੱਡ ਕਰ ਲੈਣਾ ਇਹ ਦੇਖ ਤੂੰ ਡਿਫਰੈਂਟ ਅਜੇ ਤੋਰ
ਓਏ ਇਹਦਾ ਡੱਬੀ ਜੀ ਕਿੱਥੇ ਐ?
ਤੈਂ ਟੜੈਂ ਤੈਂ ਟੜ ਇਹ ਬਾਹਰੋਂ ਆਏ ਮੇਰੇ ਤੁਸੀਂ ਫੋਰਨ ਤੋਂ ਹੈ ਓਏ ਮੂੰਹ ਤਾਂ ਦਿਖਾ ਦੇ ਓਏ ਇਧਰ ਆ ਦੇ ਘਰ ਵਾਲੀ ਆ। ਓਏ
ਇਸੇ ਵਾਸਤੇ ਮੈਨੂੰ ਪਸੰਦ ਨਹੀਂ ਪੰਜਾਬ ਦੇ ਲੋਕ।
ਹੈਂ ਓ ਬਾਈ ਕੱਟ ਜਾ
ਪਰਾਂ ਕਰ ਕੈਮਰਾ। ਉਹ ਯਾਰ ਰਫ ਪਰਸਨ ਕਿੱਧਰੋਂ ਆ ਗਿਆ ਇਹ? ਪਰਾਂ ਕਰ ਕੈਮਰਾ। ਬੇਵਕੂਫ।
ਨਹੀਂ ਅੱਛਾ ਇਹ ਕੀ- ਨਾ ਬਾਈ ਦੇਖ ਐ ਨਹੀਂ ਦੇਖਿਆ ਯਾਰ ਫੋਨ ਤਾਂ ਮੈਂ ਬਹੁਤ ਦੇਖੇ ਨੇ ਕਦੇ ਐ ਨਹੀਂ ਦੇਖਿਆ ਮੈਂ।
ਸਾਲਿਓ ਕਦੇ ਫੋਰਨਰ ਨਹੀਂ ਦੇਖਿਆ? ਤੂੰ ਕੈਮਰਾ ਬੰਦ ਕਰਨਾ ਕਿ ਨਹੀਂ? ਕੈਮਰਾ ਬੰਦ ਕਰ।
ਕਰ ਦੇਣਾ ਉਹ ਕਰ ਦੇਣਾ ਸੌਰੀ ਸੌਰੀ ਕਰ ਦਿੰਦੀ ਕਰ ਦਿੰਦਾ ਗੁੱਸੇ ਸੌਰੀ ਸਰ ਗੁੱਸੇ ਕਾਹਨੂੰ ਹੁੰਨੇ ਜੀ ਉਹ ਕੀ ਕਹਿੰਦਾ ਹਾਂ
ਬੰਦ ਕਰ ਕੈਮਰਾ। ਹਰੇਕ ਥਾਂ ਕੈਮਰਾ ਕੱਢ ਕੇ ਖੜ ਜਾਣਾ ਬੰਦੇ ਨੇ।
ਉਹ ਯਾਰ ਬਾਈ ਇਹ ਤੂੰ ਤਾਂ ਚੱਕੀ ਫਿਰਦਾ ਸੀਗਾ ਯਾਰ ਦਫ਼ਤਰ 'ਚ
ਯਾਰ ਕੋਈ ਪਰਸਨਲ ਲਾਈਫ ਹੈ ਕਿ ਨਹੀਂ ਹਰ ਜਗ੍ਹਾ ਕੈਮਰਾ।
ਇਹ ਚਾਰ ਪਾਉਣ ਦਾ ਕੰਮ ਨਵਾਂ ਤੋਰ ਲਿਆ ਹੈ ਕਿੰਨੇ ਪੈਸੇ ਲੈਣੀ ਚਾਰ ਪਵਾਈ ਦੇ
ਹੂੰ ਹੂੰ ਸੌ ਰੁਪਏ ਪੰਜਾਹ ਰੁਪਏ ਦੇ 15 ਰੁਪਏ ਕਿਲੋ
ਹਾਂ ਹਾਂ 15 ਰੁਪਏ ਕਿਲੋ ਅੰਬ ਤੇਰੇ
ਹਾਂ ਮੇਰੇ ਕਿਉਂ ਅਗਲੇ ਦੇ ਅੰਬ ਹਾਂ
ਅੱਛਾ ਠੀਕ ਆ ਇਹ ਬੇਬੇ ਕਹਿੰਦੇ ਵੀ ਕਿਸੇ ਦੇ ਐ ਹੱਥਾਂ ਦਾ ਵੀ ਰਹਿੰਦਾ ਨਹੀਂ ਹੁੰਦਾ ਚਾਰ ਹੈ
ਮੇਰੇ ਹੱਥਾਂ ਤਾਂ ਭਾਵੇਂ ਦੋ ਸਾਲ ਰੱਖ ਲਈ ਹਾਂ
ਵਧੀਆ ਰਹਿੰਦਾ ਹੈਗਾ ਇਹ ਐ ਸੱਚੀ ਚੱਕਰ ਹੁੰਦਾ ਕਿ ਪਾਉਣ ਦੇ ਮਾਰੇ ਕਹਿੰਦੇ ਨੇ
ਕੋਈ ਬਸ ਅਗਲੇ ਨੂੰ ਚੱਕਰ ਹੀ ਹੁੰਦਾ ਹੈ ਵੀ ਕਿਸੇ ਗੱਲ ਦਾ ਹਾਂ ਹੱਥ ਦਾ ਬਸ ਇੱਕ ਹੁੰਦਾ ਹੈ।
ਅੱਛਾ। ਹਾਂ ਠੀਕ ਆ ਠੀਕ ਆ ਇਹ ਕੱਲਾ ਨਿੰਬੂ ਅ, ਅੰਬ ਦਾ ਕੱਲਾ ਇਹ ਹੋਰ ਕਿਹੜਾ ਕਿਹੜਾ ਚਾਰ ਪਾਇਆ ਤੂੰ ਅ, ਬੰਦਿਆਂ ਦਾ
ਹਾਂ ਹਾਂ ਸਾਰੇ ਚਾਰ ਪਾਉਣੀਆਂ ਅੰਬ ਦਾ ਅੰਬ ਦਾ ਨਿੰਬੂ ਦਾ ਮਿਰਚ ਦਾ ਮੁਰਗੇ ਦਾ ਸੁਰਗੇ ਦਾ ਬੰਦਿਆਂ ਦੇ ਪਾ ਦੂੰ ਵੱਢ ਕੇ ਵੱਢ ਕੇ
ਬੰ- ਬੰਦਿਆਂ ਦਾ ਪਾ ਦੇ ਚਾਰ ਹੈਂ ਦੇਖ ਲਾ ਹੈਂ
ਬੰਦੇ ਤਾਂ ਮੇਰੇ ਚਾਰ ਪਾਉਣ ਨੂੰ ਫਿਰਦੇ ਨੇ ਹਾਂ
ਅੱਛਾ ਜੀ ਨਾ ਤੇਰਾ ਚਾਰ ਵਾਲਾ ਪਾਉਣ ਤਾਂ ਜੰਮੀ ਨਹੀਂ ਕੋਈ ਤੇਰੇ ਚਾਰ ਪਾਉਣ ਵਾਲਾ।
ਨਹੀਂ, ਨਹੀਂ ਜੰਮਰੇ ਨਹੀਂ ਬਥੇਰੇ ਜੰਮਣ ਵਾਲਾ ਤਾਂ ਘੱਟ ਭਰੇ
ਨਹੀਂ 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 ਮਹਾ ਹੂੰ। ਬੱਕਰੇ ਦਾ ਚਾਰ ਪਾਉਣਾ ਦੇ ਆਪਾਂ ਨੇ
ਬੱਕਰੇ ਦਾ ਪਾ ਦੂੰਗੀ ਬੱਕਰਾ ਤਾਂ ਨਾ ਤਾਂ ਅੱਜ ਤੱਕ ਦੇਖਿਆ ਨਾ ਮੇਰੇ ਪਿਓ ਦਾਦੇ ਨੇ ਮੈਂ ਤਾਂ ਕੀ ਦੇਖੂ ਜਦ ਮੇਰੇ ਪਿਓ ਦਾਦੇ ਨੇ ਨਹੀਂ ਦੇਖਿਆ ਹਾਂ
ਹੈਂ ਅੱਛਾ ਹਾਂ ਅੱਛਾ। ਠੀਕ ਆ ਠੀਕ ਆ ਇਹ ਬੇਬੇ ਕੋਈ ਰੁੱਤ ਹੁੰਦੀ ਹੈ ਚਾਰ ਪਾਉਣ ਦੀ ਇਹ ਵੀ ਆਹ ਰੁੱਤ 'ਚ ਚਾਰ ਵਧੀਆ ਰਹਿੰਦਾ ਹੈ
ਹੋਰ ਇਹ ਅੰਬ ਆਉਂਦੇ ਨੇ ਜੇਠ ਹਾੜ ਚ ਮਿਰਚ ਆਉਂਦੀ ਹੈ ਸਾਉਣ ਭਾਦੋਂ ਚ ਨਿੰਬੂ 24 ਘੰਟੇ
ਅੱਛਾ ਹਾਂ ਅੱਛਾ ਨਿੰਬੂ ਦਾ ਕਦੋਂ ਮਰਜ਼ੀ ਪਾ ਦੇ
ਨਿੰਬੂ 24 ਘੰਟੇ ਜਦੋਂ ਮਰਜ਼ੀ ਚਾਰ ਵਾਰ ਹਾਂ ਇਹ ਆਹ ਰੁੱਤ ਦੇ ਹਿਸਾਬ ਨਾਲ ਪੈਂਦੇ ਨੇ
ਅੱਛਾ ਵੀ ਇਹਨਾਂ ਦੇ ਰੁੱਤ ਦੇ ਹਿਸਾਬ ਨਾਲ ਪੈਂਦੇ ਨੇ ਠੀਕ ਆ ਠੀਕ ਆ ਲੈ ਭਈ ਦੱਸ ਦਿਓ ਜੇ ਕਿਸੇ ਨੇ ਚਾਰ ਪਾਉਣਾ ਹੋਇਆ
ਔਲਾ ਪੈਂਦਾ ਹੈ ਕੱਤਾ ਮੱਘਰ ਚ ਹੂੰ
ਅੱਛਾ ਠੀਕ ਆ ਦਰਸ਼ਕਾਂ ਨੂੰ ਕਹਿ ਦੇ ਵੀ ਕਿਸੇ ਨੇ ਚਾਰ ਪਾਉਣਾ ਤਾਂ ਦੱਸ ਦਿਓ ਇੱਧਰ ਝਾਕ ਕੇ ਮਾੜਾ ਜਿਹਾ ਹੈਂ
ਹਾਂ ਲੈ ਬਈ ਜੇ ਕਿਸੇ ਨੇ ਚਾਰ ਪਾਉਣਾ ਹੋਵੇ ਤਾਂ ਸੀਬੋ ਨੂੰ ਹੁਕਮ ਕਰੋ ਹਾਂ ਸੀਬੋ ਚਾਰ ਪਾ ਕੇ ਦਿਓ ਤੁਹਾਨੂੰ ਹਾਂ, ਜੇ ਉੱਲੀ ਲੱਗ ਗਈ ਤਾਂ ਗਾਰੰਟੀ ਹੈ ਸਾਰੇ ਅੰਬ ਤੁਹਾਨੂੰ ਨਵੇਂ ਲੈ ਕੇ ਦਿਓ ਪੈਸੇ ਵਾਪਸ
ਹਾਂ ਠੀਕ ਆ ਠੀਕ ਪੱਕੀ ਗੱਲ ਆ ਹਾਂ। ਪੈਸੇ ਵਾਪਸ ਫੀਸ ਲਏਂਗੀ ਚਾਰ ਪਾਉਣ ਦੀ ਕਿ ਨਾ ਕੋਈ
ਹੋਰ ਉਹ ਤਾਂ ਫੀਸ ਤਾਂ ਹੁਣ ਹੋਊਗੀ ਜੇ ਮੱਥਾ ਮਾਰੂ ਹੂੰ ਰੁਪਈਆ ਦਾ ਨਾਲ ਲੈ ਕੇ ਉਸੇ ਵਿਆਹ ਦੇ ਅਰਥੀ ਨਾ ਬੰਨ ਕੇ ਅਰਥੀ ਪੈਸਾ ਨਹੀਂ ਬਣਵਾਉ ਹਾਂ
ਅੱਛਾ ਇੰਨਾ ਰੁਪਿਆ ਕਿੱਥੇ ਲੈ ਜਾਏਂਗੀ ਤੂੰ ਅੱਛਾ ਜੀ ਠੀਕ ਆ।
ਦੇਖ ਲੈ ਕੀ ਸ਼ਰਮ ਦਾ।
ਆਹੀ ਹੈ ਹੈਂ? ਨਾ ਸੁਣ ਲੈ ਗੱਲ ਨੂੰ
ਲੈ, ਮੈਨੂੰ ਪਹਿਲੀ ਵਧੀਆ ਹੱਸੂਗੇ
ਐਲੀ ਪਤਾ ਸੀ ਇਹ ਕਿੱਥੋਂ ਕਰ ਲੂਗੀ ਇਹ।
ਬੇਬੇ ਹੱਸਦੀ ਕਿਉਂ ਆ ਯਾਰ?
ਹੱਸਣ ਦੀ ਕੀ ਗੱਲ ਆ
ਉਹ ਲਾਡੀ ਓਏ।
ਲਾਡੀ ਤੋਂ ਡਰੂ ਹੁਣ ਇਹ।
ਐਡਾ ਵੱਡਾ ਚੱਲ
ਇੱਕ ਦੋ
ਇੱਕ ਦੋ ਤਿੰਨ ਚਲੋ।
ਦੇਖ ਲੈ ਇਹ ਤਾਂ ਹੁਣ
ਨਾ ਤੈਨੂੰ ਆਏ ਜੀ ਨੂੰ।
ਬੇਬੇ ਤੂੰ ਹੀ ਲੇਟ ਹੋਏਗੀ ਆਈ ਸੀ ਨਾ ਤੇਰਾ।
ਬੇਬੇ ਕੰਮ
ਬੇਬੇ ਫੇਰ ਕਹੇਂਗੇ ਤੂੰ ਪਿੰਡ ਛੱਡ ਕੇ ਆਓ।
ਹੋਰ ਕੱਖ ਵੜਾ ਲਈ ਮੇਰੇ ਨਾਲ ਤੇਰੇ
ਕਿੰਨੇ ਵਜੇ ਆਂਦੀ ਦੀ ਬੱਸ ਜੀ ਲੰਘੀ
ਛੇ ਵੀਹ ਤੇ ਨੰਗਣ ਵਾਲੀ ਆ।
ਦੋ ਦਿਨ
ਕਿੰਨੇ ਵੱਜ ਗਏ? ਟਾਈਮ ਦੇਖੀ।
ਦੇਖਦੇ ਆ ਕੋਈ ਦਾ।
ਚੱਲ ਬੇਬੇ।
ਦੇਖ ਲੈ ਆਹੀ ਕੰਮ ਜੋ।
ਨਾ ਤੈਨੂੰ।
ਲੈ
ਮੈਂ ਮੈਂ ਕੀ ਕਰਾਂ ਮਜਬੂਰੀ ਹੈ ਮੇਰੀ
ਲੈ ਲੈ ਯਾਰ ਇਹ ਤਾਂ ਕਿੱਡੀ ਗੱਲ ਆ ਯਾਰ ਇਹ।
ਉਹ ਨੱਕ ਜਦ ਵੀ ਜਦ ਵੀ ਹੱਸੀ ਆਉਂਦਾ
ਮੇਰਾ ਉਹ ਤਾਂ ਹੁਣ ਮੈਂ ਯੋਗਾ ਪ੍ਰੋਪਰ ਯੋਗਾ ਕਰ ਰਿਹਾ
ਨਾ ਹਾਸੀ ਕਾ ਤੋਂ ਤੈਨੂੰ ਹੈ ਫੇਰ ਇਹ ਕੀ ਹੋ ਗਿਆ ਫੇਰ ਕੀ ਹੋ ਗਿਆ ਇਹ?
ਉਹ ਐਂ ਕਰੀ ਜਾਂਦਾ ਹੈ। ਚੱਲ।
ਯੋਗਾ ਪ੍ਰੋਪਰ ਕਰ ਰਿਹਾ ਮੈਂ। ਗੱਲ ਹੈ ਕੋਈ ਇਹ?
ਉਹੀ ਤਾਂ ਗੱਲ ਆ ਯਾਰ।
ਲੈ।
ਹੱਸੂ ਹੁਣ ਵੀ ਉਹ।
ਹਾਲੇ ਇੱਕ ਮਿੰਟ ਖੜ ਜਾ ਉਹ ਨਾ ਗਿਆ ਮੋਟਰਸਾਈਕਲ ਤੇ ਰੁਕਦਾ ਰੱਖਦਾ ਨਹੀਂ ਹੈਗਾ ਇਹ। ਇੱਕ ਦੋ ਤਿੰਨ ਚਾਰ।
ਨਾ ਦੇਖ ਲੈ।
ਨਾ ਤੈਨੂੰ ਇਹ ਜੀ ਨੂੰ।
ਬੇਬੇ ਬਸ।
ਮੈਂ ਮੈਂ ਲਾਸਟ ਹੈ।
ਲਾਸਟ ਕੀ ਆ ਬੇਬੇ?
ਤੂੰ ਤਾਂ ਉਹੀ ਨਹੀਂ ਹੱਸੀ ਕਦੇ।
ਚੁੱਪ ਕਰੀ।
ਨਾ ਦੇਖ ਲੈ
ਕੱਟ ਕੁੱਟ ਤਾਂ ਲੱਗਦੀ ਜੀ।
ਇੱਕ ਦੋ ਤਿੰਨ ਚਲੋ।
ਨਾ।
ਅੱਜ ਤਾਂ ਮੈਨੂੰ ਅੱਜ ਤਾਂ ਮੈਨੂੰ ਵੀ ਹਾਸੀ ਆ ਗਈ ਆ ਸੌ ਲੱਗੇ ਯਾਰ ਇਹ ਤਾਂ।
ਮੈਂ ਵੀ ਪਹਿਲੀ ਵਾਰ ਮੈਂ ਐਕਸ਼ਨ ਚੇਂਜ ਕਰਤਾ ਉਹ ਆਉਂਦੀ ਨਹੀਂ ਹੁਣ।
ਯਾਰ ਤੂੰ ਹੂੰ ਕਰ ਲਾ ਕਿ ਨਾਰਮਲ ਕਰ ਲਾ।
ਹੋਰ ਮੈਂ ਕੀ ਕਰਾਂ?
ਯਾਰ ਮੈਂ ਪਤਾ ਹੀ ਬੈਠਾ ਐ ਬਈ ਲੈ।
ਯੋਗਾ ਹੋਰ ਕਿਵੇਂ
ਨਹੀਂ ਤੇ ਨਾਰਮਲ ਕਰ ਲੈ ਯਾਰ। ਆ ਦੇ ਲੈ।
ਐ ਨਹੀਂ ਪਹਿਲਾਂ ਵੀ ਕਰ ਲੈ ਯਾਰ ਉਹ ਤੂੰ ਸੀਨ ਕਰ ਲੈਣ ਦੇ ਯਾਰ ਨੂੰ।
ਮੈਂ ਯਾਰ
ਆ ਜਾ ਬੇਬੇ।
ਇੱਕ ਦੋ ਤਿੰਨ ਚਲੋ।
ਨਾ ਦੇਖ ਲੈ
ਲੈ ਬੇਬੇ ਗੱਲ ਆ ਕੋਈ ਯਾਰ।
ਓ ਲਾਡੀ ਆਇਆ
ਬੇਬੇ ਮੈਂ ਪਿੰਡ ਨਹੀਂ ਛੱਡ ਕੇ ਆਉਣਾ ਮੈਂ ਤੈਨੂੰ ਇੱਕ ਗੱਲ ਦੱਸਤੀ ਬਾਈ। ਉਈ।
ਰੋਲ ਕਰ ਰਿਹਾ
ਤੈਨੂੰ ਤਾਂ ਤੇਰੀ ਆਰਟਿਸਟ ਤੇਰੀ ਆਰਟਿਸਟ ਦੀ ਕੋਈ ਗਲਤੀ ਨਹੀਂ।
ਆਇਆ ਬਾਹਰ ਆਇਆ ਬਾਹਰ ਆਇਆ ਬੰਦੇ ਮੰਗ
ਚੱਲ ਮੈਂ ਇੱਕ- ਇੱਕ ਮੌਕਾ ਦੇ ਦੇ ਇੱਕ ਮੌਕਾ ਇੱਕ ਮੌਕਾ ਦੇ ਦੇ ਆਇਆ।
ਚੱਲ ਲਾਸਟ ਮੌਕਾ ਦੇ ਦੇ ਬਸ ਹੁਣ
ਚੱਲ ਇੱਧਰ ਆ ਤੇ ਇੱਕ ਮੌਕਾ ਦੇ ਦੇ।
ਕੀ ਸਲਾਹ ਤੇਰੀ?
ਆਪਾਂ ਤਾਂ ਉਹਦਾ ਪ੍ਰੋਪਰ ਰੋਲ ਕਰ ਰਹੇ
ਠੀਕ ਆ ਠੀਕ ਆ ਫਿਰ
ਇੱਕ ਮੌਕਾ
ਹਾਂ ਇੱਕ ਮੌਕਾ ਇਹ ਤਾਂ ਆਪਾਂ ਯੋਗਾ ਹੀ ਕਰਿਆ ਵੱਧ ਤੋਂ ਵੱਧ ਹੋਰ ਕੀ ਆ ਯੋਗਾ ਕਰ ਰਿਹਾ ਮੈਂ ਵਿੱਚ ਸੀਨ ਮੈਂ ਆਪਦੇ ਸੀਨ ਚ।
ਤੂੰ ਮਲਟੀ ਟੈਲੈਂਟਡ ਬੰਦਾ ਮਲਟੀ ਮਲਟੀ ਵਧੀਆ ਸਭ ਕੁਝ ਚੱਲ ਚੱਲ ਸਿਰ ਆ ਜਾ ਆ ਜਾ ਬਸ ਠੀਕ ਆ ਸਿਰੇ ਲੱਗ ਬਾਈ
ਬਹੁਤ ਵਧੀਆ ਕੰਮ ਹੈ ਇਹ ਕਰ ਨਹੀਂ ਸਕਦਾ ਆਮ ਬੰਦਾ।
ਲਾਡੀ ਉਰਾਂ ਯਾਰ ਮਿੰਟ ਮਾਰੀ
ਹਲੀਮੀ ਆ ਨਾ ਬੰਦੇ ਚ ਬੰਦੇ ਚ ਹਲੀਮੀ ਵਾਲੀ ਆ।
ਆਮ ਬੰਦਾ ਕਰ ਨਹੀਂ ਸਕਦਾ ਆਮ ਬੰਦਾ ਕਰ ਹੀ ਨਹੀਂ ਸਕਦਾ।
ਇੱਕ ਦੋ ਤਿੰਨ ਚਲੋ।
ਚੱਲ ਖੜ ਜਾ।
ਨਾ ਦੇਖ ਲੈ ਆਹੀ ਕਰਤੂਤ ਜੋਗਾ ਹੈ। ਉੱਠ।
ਲੈ ਹਾਏ ਨੀ।
ਆਇਆ ਬਸ ਬਾਈ ਲੈ ਲੈ ਚੱਲ ਚੱਲ ਆ ਬਾਈ
ਲੈ
ਬੈਗ ਜਾ ਕੇ ਲੈ ਇਹਨੂੰ ਤੋੜ ਦੇ।
ਲੈ ਲੈ ਬਾਈ ਬਾਈ ਬਾਈ
ਉੱਠ ਜਾ ਕਰਨਾ ਨਹੀਂ ਬਣਿਆ।
ਖਤਮ ਕਰਤੀ ਤੂੰ ਤਾਂ ਖਤਮ ਕਰਤੀ।
ਨਹੀਂ ਇਹ ਕਰਤੂਤ ਆ ਇਹ ਮੈਨੂੰ ਐ ਦੱਸੋ ਮੈਨੂੰ।
ਨਾ ਤੇਰੀ ਕੋਈ ਗਲਤੀ ਨਹੀਂ ਵੀਰੇ ਤੁਸੀਂ ਪਰਫੈਕਟ ਹੋ
ਪੂਰਾ ਸਹੀ ਹੈ
ਬਈ ਯਾਰ ਤੂੰ ਤਾਂ ਪੇੜ ਆ ਠੀਕ ਆ ਤੂੰ ਤਾਂ ਯਾਰ 5 ਵਜੇ ਤੱਕ ਆਪਣੇ ਕੋਲ ਤੇਰੇ ਤਾਂ ਘੁੰਮੀ ਜਾਂਦਾ ਮੀਟਰ ਤੇਰਾ ਤਾਂ ਬਾ।
ਮੇਰੇ ਤਾਂ ਯਾਰ ਮੇਰੇ ਤਾਂ ਮੀਟਰ ਘੁੰਮੀ ਜਾਂਦਾ ਮੇਰੇ ਤਾਂ ਮੀਟਰ ਘੁੰਮੀ ਜਾਂਦਾ।
ਠੀਕ ਆ
ਠੀਕ ਆ ਕੱਲ ਨੂੰ ਤੁਸੀਂ ਇਤਰਾਜ਼ ਕਰੋ ਤੁਹਾਡਾ ਆਰਟਿਸਟ ਨਹੀਂ ਕੰਮ
ਚਲੋ ਇੱਕ ਇਧਰ ਆ ਲਾਡੀ
ਨਾ ਨਾ ਬਈ।
ਨਾ ਨਾ।